ਸੋ ਗੁਰੂ ਕੇ ਸਿੱਖ ਨੇ ਪਿਛਲ ਰਾਤ ਭਾਵ ਅੰਮ੍ਰਿਤ ਵੇਲੇ ਜਾਗ ਕੇ ਨਾਮਦਾਨ ਇਸ਼ਨਾਨ ਦ੍ਰਿੜ ਕਰਨਾ, ਫਿਰ ਮਿੱਠਾ ਬੋਲਣਾ, ਨਿਵ ਚੱਲਣਾ, ਮੁਖ ਤੋਂ ਮਿੱਠਾ ਬੋਲਣਾ, ਕਿਉਂਕਿ ਕੌੜੇ ਬਚਨ ਜਿਹੜੇ ਆ ਨਾ, ਸੋ ਇਹ ਕਿਸੇ ਨੂੰ ਵੀ ਨਹੀਂ ਪਾਉਂਦੇ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆ ਤਤ। ਮਿੱਠਾ ਬਚਨ ਤੋਂ ਮੁਖ ਤੋਂ ਬਚਨ ਬੋਲਿਆ ਜਿਹੜਾ ਹੈ ਨਾ, ਸਾਰਿਆਂ ਨੂੰ ਪਾਉਂਦਾ। ਫਿੱਕਾ ਬੋਲਿਆ ਜਿਹੜਾ, ਸਤਿਗੁਰੂ ਜੀ ਫਰਮਾਉਂਦੇ ਹਨ, ਨਾਨਕ ਫਿੱਕੈ ਬੋਲਿਆ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਜਣਾ ਫਿੱਕੇ ਫਿੱਕੀ ਸੋਏ। ਸੋ ਫਿੱਕਾ ਮੂਰਖ ਆਖੀਐ ਪਾਣਾ ਲਹੈ ਸਜਾਏ। ਇਹ ਵੀ ਬਚਨ ਕੀਤੇ ਆ। ਫਿੱਕਾ ਜਿਹੜਾ ਦਰਗਹਿ ਮਿਲੈ ਸਜਾਏ, ਉਹਨੂੰ ਦਰਗਾਹ 'ਚ ਵੀ ਸਜ਼ਾ ਮਿਲਦੀ ਹੈ। ਇਸ ਕਰਕੇ ਫਿੱਕੇ ਬਚਨ ਨਹੀਂ, ਮਿੱਠੇ ਬੋਲਣੇ ਆ। ਮੁਖ ਤੋਂ ਗੁਰੂ ਕੇ ਸਿੱਖ ਨੇ ਮਿੱਠੇ ਬਚਨ ਤੇ ਹੋਣ ਸੱਚੇ, ਇਹ ਖਿਆਲ ਰੱਖਣਾ। ਹੋਣ ਝੂਠੇ ਤੇ ਮਿੱਠੇ ਨਾ ਬੋਲੇ। ਬੜਾ ਮਿੱਠਾ ਤਾਂ ਬੜਾ ਹੋਵੇ ਪਰ ਹੋਵੇ ਝੂਠ, ਉਹ ਵੀ ਨਾ ਬੋਲੇ। ਤੇ ਹੋਵੇ ਸੱਚ ਤੇ ਲੱਗੇ ਜ਼ਿਆਦਾ ਕੌੜਾ, ਉਸ ਤਰੀਕੇ ਨਾਲ ਨਾ ਬੋਲੇ ਕਿਸੇ ਨੂੰ। ਸੋ ਗਿਆਨੀ ਜੀ ਦੱਸਦੇ, ਕਹਿੰਦੇ ਕਹਿ ਦੇ ਕਿ ਉਹ ਤੇਰੀ ਮਾਂ ਦਾ ਖਸਮ ਆ ਰਿਹਾ, ਪਿਤਾ ਕਿਸੇ ਦਾ ਆ ਰਿਹਾ ਹੋਵੇ, ਤੇ ਇਹ ਇਸ ਤਰੀਕੇ ਨਾਲ ਬੋਲਿਆ, ਇਹ ਗਾਲ ਦੇ ਬਰਾਬਰ ਹੋ ਗਿਆ। ਜੇ ਕਹੇ ਫਲਾਣੇ ਜੀ, ਭਾਈ ਜੀ ਤੁਹਾਡੇ ਸਤਿਕਾਰਯੋਗ ਪਿਤਾ ਜੀ ਆ ਰਹੇ ਆ, ਤੇ ਉਹ ਕਿਹੋ ਜਿਹਾ ਬਚਨ ਕਿੱਡਾ ਸੋਹਣਾ ਹੋ ਗਿਆ ਹੈ। ਪਿਤਾ ਜੀ ਮਾਤਾ ਦਾ ਪਤੀ ਹੈ, ਪਰ ਇਹ ਬੋਲਣ ਦੇ ਵਿੱਚ ਗੁਰੂ ਕੇ ਪਿਆਰਿਓ ਇਹ ਸਭਿਅਤ ਨਹੀਂ ਹੈ। ਇਸ ਕਰਕੇ ਬੋਲਣਾ ਮਿੱਠਾ ਔਰ ਸੱਚਾ ਬਚਨ ਬੋਲਣਾ।